ਸਾਹਿਤ,ਪ੍ਰਕਿਰਤੀ ਤੇ ਪ੍ਰਯੋਜਨ। ਸਾਹਿਤ ਦੀ ਪਰਿਭਾਸ਼ਾ। ਸਾਹਿਤ ਸ਼ਬਦ ਸੰਸਕ੍ਰਿਤ ਸ਼ਬਦ ਸਾਹਿਤਿਅਮ ਦਾ ਪੰਜਾਬੀ ਰੂਪ ਹੈ, ਜਿਸਦੇ ਕੋਸ਼ਗਤ ਅਰਥ ਹਨ ਸੰਯੋਗ, ਮੇਲ ਅਤੇ ਸਾਥ। ਹੌਲੀ-ਹੌਲੀ ਇਸਦੀ ਵਰਤੋਂ ਸੋਹਣੇ ਵਿਚਾਰਾਂ ਤੇ ਸੋਹਣੇ ਲਿਖਣ ਦੇ ਢੰਗ ਲਈ ਹੋਣ ਲੱਗ ਪਈ। ਅੱਜ-ਕੱਲ੍ਹ ਸਾਹਿਤ ਤੋਂ ਭਾਵ ਅਜਿਹੀ ਰਚਨਾ ਹੈ, ਜਿਸ ਵਿੱਚ ਸੁੰਦਰ ਵਿਚਾਰ ਸੋਹਣੇ ਅਤੇ ਦਿਲ ਖਿੱਚਵੇਂ ਢੰਗ ਨਾਲ ਪੇਸ਼ ਕੀਤੇ ਗਏ ਹੋਣ। ਉਰਦੂ ਵਿੱਚ ਸਾਹਿਤ ਨੂੰ ਅਦਬ ਕਿਹਾ ਜਾਂਦਾ ਹੈ। ਅਦਬ ਦੇ ਅਰਥ ਹਨ ਸਲੀਕਾ, ਸੋਹਣਾ ਤੌਰ-ਤਰੀਕਾ, ਅਰਥਾਤ ਅਜਿਹੀ ਰਚਨਾ ਜੋ ਜੀਵਨ ਦੇ ਤੌਰ-ਤਰੀਕੇ ਨੂੰ ਸੋਹਣੇ ਢੰਗ ਨਾਲ ਇਸ ਤਰ੍ਹਾਂ ਬਿਆਨ ਕਰੇ ਕਿ ਉਸ ਤੋਂ ਸੁੰਦਰ ਜੀਵਨ ਜਾਂਚ ਦੀ ਪ੍ਰੇਰਨਾ ਮਿਲਦੀ ਹੋਵੇ। ਅੰਗਰੇਜ਼ੀ ਵਿੱਚ ਸਾਹਿਤ ਲਈ ਲਿਟਰੇਚਰ ਸ਼ਬਦ ਦੀ ਵਰਤੋਂ ਹੁੰਦੀ ਹੈ। ਇਸ ਦੇ ਭਾਵ ਹਨ ਵਿਚਾਰਾਂ ਨੂੰ ਅੱਖਰਾਂ ਰਾਹੀਂ ਪ੍ਰਗਟ ਕਰਨਾ, ਪਰ ਹੌਲੀ-ਹੌਲੀ ਇਸ ਦੇ ਅਰਥਾਂ ਵਿੱਚ ਵਿਕਾਸ ਹੋਇਆ ਤੇ ਅੱਜ ਸਾਹਿਤ ਤੋਂ ਭਾਵ ਅਜਿਹੀ ਰਚਨਾ ਹੈ, ਜੋ ਮੂਲ ਰੂਪ ਵਿੱਚ ਮਨੁੱਖੀ ਜੀਵਨ ਨਾਲ ਸੰਬੰਧਿਤ ਹੋਵੇ ਤੇ ਜਿਸ ਨੂੰ ਸੋਹਣੇ ਤੇ ਦਿਲ ਖਿੱਚਵੇਂ ਢੰਗ ਨਾਲ ਬਿਆਨ ਕੀਤਾ ਗਿਆ ਹੋਵੇ। ਪ੍ਰਾਚੀਨ ਕਾਲ ਤੋਂ ਸਾਹਿਤ ਸ਼ਬਦ ਦੀ ਵਿਆਖਿਆ ਲਈ ਬਹੁਤ ਸਾਰੇ ਯਤਨ ਕੀਤੇ ਗਏ ਹਨ। ਵੱਖ-ਵੱਖ ਸਾਹਿਤ ਸ਼ਾਸਤਰੀਆਂ ਅਤੇ ਆਲੋਚਕਾਂ ਨੇ ਆਪਣੇ-ਆਪਣੇ ਦ੍ਰਿਸ਼ਟੀਕੋਣ ਤੋਂ ਇੰਨੀਆਂ ਪਰਿਭਾਸ਼ਾਵਾਂ ਤੇ ਲੱਛਣ ਪੇਸ਼ ਕੀਤੇ ਹਨ ਕਿ ਕਿਸੇ ਇੱਕ ਪਰਿਭਾਸ਼ਾ ਨੂੰ ਸੰਪੂਰਨ ਜਾਂ ਅੰਤਿਮ ਨਹੀਂ ਮੰਨਿਆ ਜਾ ਸਕਦਾ। ਐਨਸਾਈਕਲੋਪੀਡੀਆ ਬ੍ਰਿਟੈਨਿਕਾ ਅਨੁਸਾਰ ਸਾਹਿਤ ਇੱਕ ਵਿਆਪਕ ਸ਼ਬਦ ਹੈ, ਜੋ ਯਥਾਰਥਕ ਪਰਿਭਾਸ਼ਾ ਦੀ ਅਣਹੋਂਦ ਕਾਰਨ ਸਰਬੋਤਮ ਵਿਚਾਰ ਦੀ ਸਭ ਤੋਂ ਉੱਤਮ ਲਿਪੀਬੱਧ ਅਭਿਵਿਅਕਤੀ ਲਈ ਵਰਤਿਆ ਜਾ ਸਕਦਾ ਹੈ। ਮੈਥਿਊ ਆਰਨਲਡ ਨੇ ਸਾਹਿਤ ਨੂੰ ਜੀਵਨ ਦੀ ਵਿਆਖਿਆ ਕਰਾਰ ਦਿੱਤਾ ਹੈ। ਗੋਰਕੀ ਦੇ ਵਿਚਾਰ ਅਨੁਸਾਰ ਸਾਹਿਤ ਸੰਸਾਰ ਦਾ ਦਿਲ ਹੈ। ਆਰਨਲਡ ਬੈਨੇਟ ਨੇ ਸਾਹਿਤ ਨੂੰ ਸੱਚੇ ਵਿਚਾਰਾਂ ਅਤੇ ਉਚੇਰੀਆਂ ਭਾਵਨਾਵਾਂ ਦਾ ਸਾਗਰ ਕਿਹਾ ਹੈ। ਐਮਰਸਨ ਅਨੁਸਾਰ ਸਾਹਿਤ ਉੱਤਮ ਵਿਚਾਰਾਂ ਦਾ ਸੰਗ੍ਰਹਿ ਹੈ। ਹਡਸਨ ਅਨੁਸਾਰ ਭਿੰਨ-ਭਿੰਨ ਸਾਧਨਾਂ ਵਿੱਚੋਂ ਸਾਹਿਤ ਹੀ ਇੱਕ ਅਜਿਹਾ ਸਾਧਨ ਹੈ, ਜਿਸ ਵਿੱਚ ਕਾਲ ਵਿਸ਼ੇਸ਼ ਦੀ ਸਫੂਰਤੀ ਦੀ ਅਭਿਵਿਅਕਤੀ ਹੁੰਦੀ ਹੈ। ਇਹੋ ਸਫੂਰਤੀ ਪਰਿਪੱਕ ਹੋ ਕੇ ਰਾਜਨੀਤਿਕ ਅੰਦੋਲਨ, ਧਾਰਮਿਕ ਦਰਸ਼ਨ ਅਤੇ ਕਲਾ ਦੇ ਰੂਪ ਵਿੱਚ ਪ੍ਰਗਟ ਹੁੰਦੀ ਹੈ। ਪ੍ਰੋਫੈਸਰ ਐਮ. ਜੀ. ਭਾਟੇ ਸਾਹਿਤ ਨੂੰ ਆਤਮਾ ਦਾ ਸੰਗੀਤ ਮੰਨਦੇ ਹਨ, ਜੋ ਮਨੁੱਖ ਦੇ ਹਿਰਦੇ ਵਿੱਚੋਂ ਨਿਕਲਦਾ ਹੈ ਅਤੇ ਭਾਸ਼ਾ ਦੇ ਮਾਧਿਅਮ ਰਾਹੀਂ ਪ੍ਰਗਟ ਹੋ ਕੇ ਜੀਵਨ ਦੇ ਨਾਲ ਇਕਸੁਰਤਾ ਸਥਾਪਿਤ ਕਰਦਾ ਹੈ। ਸਾਹਿਤ ਸੰਬੰਧੀ ਉਪਰੋਕਤ ਵਿਚਾਰਾਂ ਤੇ ਪਰਿਭਾਸ਼ਾਵਾਂ ਤੋਂ ਇਲਾਵਾ ਵਿਦਵਾਨਾਂ ਨੇ ਹਰ ਕਾਲ ਵਿੱਚ ਇਸ ਸੰਬੰਧੀ ਹੋਰ ਬਹੁਤ ਸਾਰੀਆਂ ਪਰਿਭਾਸ਼ਾਵਾਂ ਪੇਸ਼ ਕੀਤੀਆਂ ਗਈਆਂ ਹਨ, ਪਰੰਤੂ ਸਾਹਿਤ ਸ਼ਬਦ ਇੰਨੇ ਵਿਆਪਕ ਅਰਥਾਂ ਦਾ ਧਾਰਨੀ ਹੈ ਕਿ ਇਸ ਨੂੰ ਕੁਝ ਸ਼ਬਦਾਂ ਜਾਂ ਵਾਕਾਂ ਦੀ ਪਰਿਭਾਸ਼ਾ ਵਿੱਚ ਬੰਨ੍ਹਣਾ ਤਰਕਸੰਗਤ ਨਹੀਂ। ਉਪਰੋਕਤ ਵਿਚਾਰਾਂ ਤੇ ਪਰਿਭਾਸ਼ਾਵਾਂ ਤੋਂ ਅਸੀਂ ਸਾਹਿਤ ਦੇ ਕੁਝ ਕੁ ਪੱਖਾਂ ਬਾਰੇ ਹੀ ਜਾਣ ਸਕਦੇ ਹਾਂ। ਇਹਨਾਂ ਭਾਸ਼ਾਵਾਂ ਦੇ ਅਧਿਐਨ ਉਪਰੰਤ ਸਾਹਿਤ ਸੰਬੰਧੀ ਸਾਡੇ ਸਾਹਮਣੇ ਤਿੰਨ ਗੱਲਾਂ ਉੱਭਰ ਕੇ ਸਾਹਮਣੇ ਆਉਂਦੀਆਂ ਹਨ: ਜੀਵਨ, ਭਾਸ਼ਾ ਅਤੇ ਉੱਤਮ ਵਿਚਾਰ।
ਬੇਸ਼ੱਕ ਇਹ ਗੱਲ ਠੀਕ ਹੈ ਕਿ ਸਾਹਿਤ ਅਸਲ ਵਿੱਚ ਭਾਸ਼ਾ ਦੇ ਮਾਧਿਅਮ ਰਾਹੀਂ ਮੌਖਿਕ ਜਾਂ ਲਿਖਤੀ ਰੂਪ ਵਿੱਚ ਮਨੁੱਖੀ ਭਾਵਾਂ ਦੇ ਪ੍ਰਗਟਾਵੇ ਦਾ ਸਾਧਨ ਹੈ, ਪਰੰਤੂ ਇਸ ਦਾ ਮਤਲਬ ਇਹ ਨਹੀਂ ਕਿ ਸ਼ਬਦਾਂ ਰਾਹੀਂ ਪ੍ਰਗਟ ਕੀਤੀ ਹਰ ਰਚਨਾ ਹੀ ਸਾਹਿਤ ਹੈ। ਬੇਸ਼ੱਕ ਇਸ ਪ੍ਰਸ਼ਨ ਦੇ ਹੱਲ ਬਾਰੇ ਵੀ ਵਿਦਵਾਨਾਂ ਵਿੱਚ ਕਾਫ਼ੀ ਚਰਚਾ ਹੁੰਦੀ ਰਹੀ ਹੈ ਕਿ ਕਿਹੜੀ ਰਚਨਾ ਸਾਹਿਤ ਹੈ ਤੇ ਕਿਹੜੀ ਨਹੀਂ, ਪਰੰਤੂ ਤਾਂ ਵੀ ਇਹ ਗੱਲ ਕਹੀ ਜਾ ਸਕਦੀ ਹੈ ਕਿ ਜਿਨ੍ਹਾਂ ਰਚਨਾਵਾਂ ਦਾ ਉਦੇਸ਼ ਕੇਵਲ ਜਾਣਕਾਰੀ ਜਾਂ ਸੂਚਨਾ ਦੇਣਾ ਜਾਂ ਤਕਨੀਕੀ ਗਿਆਨ ਦੇਣਾ ਹੁੰਦਾ ਹੈ, ਉਹਨਾਂ ਨੂੰ ਸਾਹਿਤ ਵਿੱਚ ਸ਼ਾਮਿਲ ਨਹੀਂ ਕੀਤਾ ਜਾ ਸਕਦਾ। ਸਾਹਿਤ ਦਾ ਸੰਬੰਧ ਭਾਵ-ਜਗਤ ਨਾਲ ਹੈ ਤੇ ਇਸ ਦਾ ਉਦੇਸ਼ ਕਲਾਪੂਰਨ ਪ੍ਰਗਟਾਵੇ ਰਾਹੀਂ ਸੁਹਜ ਸੁਆਦ ਦੇਣਾ ਤੇ ਮਾਨਵਤਾ ਵੱਲ ਪ੍ਰੇਰਨਾ ਹੈ। ਇਸ ਕਰਕੇ ਇਸ ਵਿੱਚ ਇਤਿਹਾਸ, ਭੂਗੋਲ, ਗਣਿਤ, ਵਿਗਿਆਨ ਤੇ ਰਾਜਨੀਤੀ ਆਦਿ ਦੇ ਵਿਸ਼ੇ ਸ਼ਾਮਿਲ ਨਹੀਂ ਕੀਤੇ ਜਾ ਸਕਦੇ। ਇਹਨਾਂ ਵਿਸ਼ਿਆਂ ਸੰਬੰਧੀ ਰਚਨਾਵਾਂ ਸਾਡੀ ਗਿਆਨ-ਭੁੱਖ ਤੇ ਜਗਿਆਸਾ ਨੂੰ ਤਾਂ ਸੰਤੁਸ਼ਟ ਕਰ ਸਕਦੀਆਂ ਹਨ, ਪਰੰਤੂ ਇਹ ਨਾ ਕਲਾਪੂਰਨ ਢੰਗ ਨਾਲ ਸੁਹਜ ਸੁਆਦ ਦਿੰਦੀਆਂ ਹਨ ਤੇ ਨਾ ਮਾਨਵਤਾ ਵੱਲ ਪ੍ਰੇਰਦੀਆਂ ਹਨ। ਇਸ ਦੇ ਨਾਲ ਹੀ ਸਾਹਿਤ ਹਮੇਸ਼ਾ ਦੇਸ਼-ਕਾਲ ਦੀ ਵਲਗਣ ਤੋਂ ਮੁਕਤ ਰਹਿੰਦਾ ਹੈ। ਸੱਚਾ ਸਾਹਿਤ ਹਮੇਸ਼ਾ ਸੱਜਰਾ ਰਹਿੰਦਾ ਹੈ ਤੇ ਕਦੇ ਬੇਹਾ ਨਹੀਂ ਹੁੰਦਾ ਹੈ। ਪਰੰਤੂ ਇਤਿਹਾਸ, ਭੂਗੋਲ, ਵਿਗਿਆਨ ਦੇ ਖੇਤਰ ਵਿੱਚ ਨਵੀਆਂ ਖੋਜਾਂ ਹੁੰਦੀਆਂ ਰਹਿਣ ਕਰਕੇ ਇਹਨਾਂ ਵਿੱਚ ਹਮੇਸ਼ਾ ਤਬਦੀਲੀ ਹੁੰਦੀ ਰਹਿੰਦੀ ਹੈ। ਇਸ ਪ੍ਰਕਾਰ ਸਾਹਿਤ ਵਿੱਚ ਸਦੀਵੀ ਸੱਤ ਦਾ ਪ੍ਰਗਟਾਵਾ ਹੁੰਦਾ ਹੈ ਤੇ ਇਹੋ ਇਸ ਦੀ ਪ੍ਰਮੁੱਖ ਵਿਸ਼ੇਸ਼ਤਾ ਹੈ। ਸਾਹਿਤ ਦੀ ਪ੍ਰਕਿਰਤੀ ਅਤੇ ਪ੍ਰਯੋਜਨ ਬਾਰੇ ਆਪਣੇ ਵਿਚਾਰ ਪ੍ਰਗਟ ਕਰੋ। ਸਾਹਿਤ ਦੇ ਅਰਥਾਂ ਦੀ ਵਿਆਪਕਤਾ ਨੂੰ ਮੁੱਖ ਰੱਖਦਿਆਂ ਇਸ ਵਿੱਚ ਨਿਸ਼ਚਿਤ ਪ੍ਰਕਿਰਤੀ ਨਿਰਧਾਰਿਤ ਕਰਨਾ ਬਹੁਤ ਕਠਿਨ ਹੈ। ਮਨੁੱਖ ਦੇ ਸਮੁੱਚੇ ਭਾਵ-ਜਗਤ ਨਾਲ ਸੰਬੰਧਿਤ ਹੋਣ ਕਰਕੇ ਭਿੰਨ-ਭਿੰਨ ਭਾਵਾਂ ਦਾ ਪ੍ਰਗਟਾਵਾ ਕਰਨ ਵਾਲੇ ਇਸ ਸਾਧਨ ਦੇ ਸੀਮਿਤ ਜਾਂ ਇੱਕ-ਪਾਸੜ ਲੱਛਣ ਪੇਸ਼ ਕਰਨਾ ਠੀਕ ਨਹੀਂ, ਪਰੰਤੂ ਫਿਰ ਵੀ ਭਾਰਤੀ ਤੇ ਪੱਛਮੀ ਵਿਦਵਾਨਾਂ ਨੇ ਇਸ ਸੰਬੰਧੀ ਆਪਣੇ ਵਿਚਾਰ ਪੇਸ਼ ਕੀਤੇ ਹਨ। ਪੱਛਮ ਵਿੱਚ ਪਲੈਟੋ ਤੋਂ ਲੈ ਕੇ ਆਧੁਨਿਕ ਕਾਲ ਤੱਕ ਸਾਹਿਤ ਦੀ ਪ੍ਰਕਿਰਤੀ ਸੰਬੰਧੀ ਭਿੰਨ-ਭਿੰਨ ਆਲੋਚਕਾਂ ਨੇ ਕਾਫ਼ੀ ਚਰਚਾ ਕੀਤੀ ਹੈ। ਪੱਛਮੀ ਆਲੋਚਨਾ ਦਾ ਆਰੰਭ ਯੂਨਾਨ ਦੇ ਮਹਾਨ ਵਿਚਾਰਵਾਨ ਪਲੈਟੋ ਤੋਂ ਮੰਨਿਆ ਜਾਂਦਾ ਹੈ। ਪਲੈਟੋ ਨੇ ਕਲਾ ਅਰਥਾਤ ਸਾਹਿਤ ਨੂੰ ਸਮਾਜਿਕ ਅਤੇ ਨੈਤਿਕ ਉਪਯੋਗਤਾ ਦੀ ਕਸਵੱਟੀ ਉੱਤੇ ਪਰਖਣ ਦਾ ਰੁਖ ਅਪਣਾਇਆ। ਉਸ ਨੇ ਸਾਹਿਤ ਨੂੰ ਸੱਤ ਤੋਂ ਦੂਰ ਦੀ ਵਸਤੂ ਮੰਨਿਆ ਤੇ ਕਿਹਾ ਕਿ ਇਹ ਮਾਨਵੀ ਵਾਸਨਾ ਤੋਂ ਪੈਦਾ ਹੁੰਦਾ ਹੈ, ਜੋ ਕਿ ਬੁਰੇ ਮਨੋਵੇਗਾਂ ਨੂੰ ਉਭਾਰਦਾ ਹੈ। ਪਲੈਟੋ ਅਨੁਸਾਰ ਸਾਹਿਤ ਅਨੈਤਿਕ ਅਤੇ ਅਸੱਤ ਨੂੰ ਰੌਚਕ ਬਣਾਉਂਦਾ ਹੈ, ਇਸ ਕਰਕੇ ਪਾਠਕਾਂ ਉੱਤੇ ਇਸ ਦਾ ਬੁਰਾ ਪ੍ਰਭਾਵ ਪੈਂਦਾ ਹੈ। ਇਸ ਕਰਕੇ ਉਸ ਦਾ ਵਿਚਾਰ ਸੀ ਕਿ ਚੰਗਾ ਸਾਹਿਤ ਉਹ ਹੈ ਜੋ ਮਨੁੱਖੀ ਸੁਭਾਅ ਦਾ ਸੱਚਾ ਚਿੱਤਰ ਪੇਸ਼ ਕਰੇ ਅਤੇ ਉਸ ਨਾਲ ਮਨੁੱਖੀ ਸੁਭਾਅ ਵਿੱਚ ਜੋ ਕੁਝ ਮਹਾਨ ਹੈ, ਉਸ ਦਾ ਪ੍ਰਗਟਾਵਾ ਕਰੇ।
ਉਸਦੇ ਉਲਟ ਅਰਸਤੂ ਨੇ ਕਾਵਿ ਕਲਾ ਨੂੰ ਰਾਜਨੀਤੀ ਦੇ ਨੀਤੀ ਸ਼ਾਸਤਰ ਦੀ ਥਾਂ ਇਸਨੂੰ ਸੌਂਦਰਯ ਸ਼ਾਸਤਰ ਵਜੋਂ ਦੇਖਿਆ। ਉਸਨੇ ਕਾਵਿ ਨੂੰ ਭਾਵਨਾਤਮਕ ਅਨੰਦ ਦੇਣ ਵਾਲਾ ਮੰਨਿਆ। ਅਰਸਤੂ ਅਨੁਸਾਰ ਕਵੀ ਜਾਂ ਕਲਾਕਾਰ ਤਿੰਨ ਕਿਸਮਾਂ ਦੀਆਂ ਵਸਤਾਂ ਵਿੱਚੋਂ ਕਿਸੇ ਇੱਕ ਦੀ ਨਕਲ ਕਰ ਸਕਦਾ ਹੈ: ਜਿਹੋ ਜਿਹੀਆਂ ਉਹ ਸਨ, ਜਿਹੋ ਜਿਹੀਆਂ ਉਹ ਕਹੀਆਂ ਜਾਂ ਸਮਝੀਆਂ ਜਾ ਸਕਦੀਆਂ ਹਨ ਜਾਂ ਜਿਹੋ ਜਿਹੀਆਂ ਉਹ ਹੋਣੀਆਂ ਚਾਹੀਦੀਆਂ ਹਨ। ਅਰਸਤੂ ਦਾ ਵਿਚਾਰ ਸੀ ਕਿ ਕਵਿਤਾ ਇਤਿਹਾਸ ਦੇ ਮੁਕਾਬਲੇ ਵਧੇਰੇ ਦਾਰਸ਼ਨਿਕ ਅਤੇ ਉੱਚੀ ਵਸਤੂ ਹੈ। ਇਤਿਹਾਸਕਾਰ ਅਤੇ ਕਵੀ ਵਿੱਚ ਫ਼ਰਕ ਇਹ ਹੈ ਕਿ ਇਤਿਹਾਸ ਜੋ ਵਾਪਰ ਚੁੱਕਾ ਹੈ, ਉਸਦਾ ਵਰਣਨ ਕਰਦਾ ਹੈ, ਪਰੰਤੂ ਕਵੀ ਉਹ ਵਰਣਨ ਕਰਦਾ ਹੈ ਜੋ ਵਾਪਰ ਸਕਦਾ ਹੈ। ਇਸ ਕਰਕੇ ਕਾਵਿ ਦਾ ਸਤਿ ਇਤਿਹਾਸ ਦੇ ਸਤਿ ਨਾਲੋਂ ਮਹਾਨ ਹੁੰਦਾ ਹੈ ਤੇ ਉਹ ਸਰਬਕਾਲਿਕ ਹੁੰਦਾ ਹੈ। ਭਾਰਤੀ ਕਾਵਿ ਸ਼ਾਸਤਰ ਦੇ ਸਿਧਾਂਤ ਸਧਾਰਨੀਕਰਨ ਵਾਂਗ ਅਰਸਤੂ ਨੇ ਕਾਵਿ ਦਾ ਲੱਛਣ ਇਹ ਮੰਨਿਆ ਹੈ ਕਿ ਵਿਸ਼ੇਸ਼ ਅਨੁਭੂਤੀ ਨੂੰ ਆਮ ਅਨੁਭੂਤੀ ਬਣਾ ਕੇ ਪੇਸ਼ ਕੀਤਾ ਜਾਵੇ। ਉੱਤਮ ਕਾਵਿ ਉਹ ਹੁੰਦਾ ਹੈ ਜਿਸ ਵਿੱਚ ਕਵੀ ਸਧਾਰਨ ਘਟਨਾ ਨੂੰ ਆਪਣੀ ਪ੍ਰਤਿਭਾ, ਕਲਪਨਾ ਅਤੇ ਅਨੁਭੂਤੀ ਦੁਆਰਾ ਭਾਵਪੂਰਨ ਬਣਾ ਦੇਵੇ। ਇਸ ਕਰਕੇ ਅਰਸਤੂ ਨੇ ਕਵੀ ਦੀ ਕਲਪਨਾ ਨੂੰ ਵਿਸ਼ੇਸ਼ ਮਹੱਤਵ ਦਿੱਤਾ ਤੇ ਕਾਵਿ ਸਤਿ ਦਾ ਸੰਬੰਧ ਕਵੀ ਦੀ ਕਲਪਨਾ ਨਾਲ ਜੋੜਿਆ। ਪਹਿਲੀ ਸਦੀ ਵਿੱਚ ਯੂਨਾਨੀ ਵਿਚਾਰਕ ਲੋਂਜਾਈਨਸ ਦਾ ਵਿਚਾਰ ਸੀ ਕਿ ਸਾਹਿਤ ਸ਼ਬਦ ਦਾ ਸੰਬੰਧ ਤਰਕ ਨਾਲ ਨਹੀਂ, ਸਗੋਂ ਉਹ ਕਲਪਨਾ ਨਾਲ ਪਾਠਕਾਂ ਨੂੰ ਪ੍ਰਭਾਵਿਤ ਕਰਦਾ ਹੈ। ਉਸਦਾ ਵਿਚਾਰ ਸੀ ਕਿ ਮਹਾਨ ਕਵਿਤਾ ਉਸੇ ਨੂੰ ਕਿਹਾ ਜਾ ਸਕਦਾ ਹੈ ਜੋ ਪਾਠਕ ਨੂੰ ਅਨੰਦ ਨਾਲ ਇੰਨਾ ਮਗਨ ਕਰ ਦੇਵੇ ਕਿ ਉਹ ਆਪਣਾ ਆਪ ਭੁੱਲ ਕੇ ਕਿਸੇ ਉੱਚੀ ਭਾਵ ਭੂਮੀ ਉੱਤੇ ਪਹੁੰਚ ਜਾਵੇ। ਇਸ ਤਰ੍ਹਾਂ ਉਸਨੇ ਉਦਾੱਤ ਨੂੰ ਸਾਹਿਤ ਦਾ ਸਭ ਤੋਂ ਪ੍ਰਮੁੱਖ ਤੱਤ ਮੰਨਿਆ ਹੈ। ਉਸਨੇ ਵਿਸ਼ੇ ਦੀ ਮਹਾਨਤਾ, ਭਾਵਾਂ ਦੀ ਤੀਬਰਤਾ, ਸਮੁਚਿਤ ਅਲੰਕਾਰ ਯੋਜਨਾ, ਉੱਤਮ ਭਾਸ਼ਾ ਤੇ ਗੌਰਵਮਈ ਰਚਨਾ ਵਿਧਾਨ ਨੂੰ ਉਦਾੱਤ ਦੇ ਪ੍ਰਮੁੱਖ ਤੱਤ ਮੰਨਿਆ ਹੈ। ਉਸਨੇ ਭਾਵ ਅਡੰਬਰ ਅਤੇ ਸ਼ਬਦ ਅਡੰਬਰ ਨੂੰ ਉਦਾੱਤ ਦੇ ਵਿਰੋਧੀ ਤੱਤ ਮੰਨਿਆ ਹੈ। ਹੋਰੇਸ ਅਨੁਸਾਰ ਉੱਤਮ ਕਾਵਿ ਲਈ ਜਾਗ੍ਰਿਤ ਵਿਵੇਕ ਸ਼ਕਤੀ ਅਤੇ ਸਹੀ ਚਿੰਤਨ ਜ਼ਰੂਰੀ ਹੈ। ਉਸ ਅਨੁਸਾਰ ਸਾਹਿਤ ਦੀ ਰਚਨਾ ਦਾ ਵਿਸ਼ਾ ਕੋਈ ਵੀ ਹੋ ਸਕਦਾ ਹੈ, ਪਰ ਉਹ ਸਰਲ ਤੇ ਢੁਕਵਾਂ ਹੋਣਾ ਚਾਹੀਦਾ ਹੈ ਤੇ ਉਹ ਕਵੀ ਦੀ ਸਮਰੱਥਾ ਦੇ ਅਨੁਸਾਰ ਹੋਣਾ ਚਾਹੀਦਾ ਹੈ। ਹੋਰੇਸ ਨੇ ਸ਼ੈਲੀ ਦੇ ਤਿੰਨ ਗੁਣ ਮੰਨੇ ਹਨ: ਢੁਕਵੀਂ ਸ਼ਬਦ ਚੋਣ, ਸ਼ਕਤੀਸ਼ਾਲੀ ਤੇ ਸੰਖੇਪ ਅਭਿਵਿਅਕਤੀ ਤੇ ਸਪੱਸ਼ਟਤਾ। ਉਸਨੇ ਸਾਹਿਤ ਵਿੱਚ ਉਚਿਤਤਾ ਅਤੇ ਅਨੁਕੂਲਤਾ ਨੂੰ ਬਹੁਤ ਜ਼ਰੂਰੀ ਦੱਸਿਆ ਹੈ। ਉਸਦੇ ਉਚਿਤਤਾ ਸਿਧਾਂਤ ਦਾ ਸੰਬੰਧ ਕਾਵਿ ਰੂਪਾਂ, ਵਿਸ਼ਾ ਵਸਤੂ, ਸ਼ੈਲੀ, ਛੰਦ ਪ੍ਰਬੰਧ ਤੇ ਚਰਿੱਤਰ ਚਿਤਰਣ ਆਦਿ ਸਾਰਿਆਂ ਨਾਲ ਸੰਬੰਧਿਤ ਹੈ। 17ਵੀਂ ਸਦੀ ਤੱਕ ਸਾਹਿਤ ਦੇ ਤਿੰਨ ਪ੍ਰਯੋਜਨ ਸਥਾਪਿਤ ਹੋ ਚੁੱਕੇ ਸਨ: ਸਿੱਖਿਆ, ਅਨੰਦ ਅਤੇ ਭਾਵ ਅੰਦੋਲਨ, ਪਰੰਤੂ ਡਰਾਈਡਨ ਨੇ ਅਨੰਦ ਪ੍ਰਾਪਤੀ ਨੂੰ ਪ੍ਰਮੁੱਖ ਮੰਨਿਆ ਹੈ। ਉਸਦਾ ਕਹਿਣਾ ਹੈ ਕਿ ਕਵਿਤਾ ਅਨੰਦ ਅਨੁਭੂਤੀ ਦੇ ਆਸਰੇ ਹੀ ਸਿੱਖਿਆ ਦੇ ਸਕਦੀ ਹੈ।
18ਵੀਂ ਸਦੀ ਵਿੱਚ ਡਾਕਟਰ ਜੌਨਸਨ ਨੇ ਕਾਵਿ ਦੇ ਤਿੰਨ ਪ੍ਰਮੁੱਖ ਗੁਣ ਮੰਨੇ ਹਨ: ਸਧਾਰਨਤਾ, ਯਥਾਰਥਕਤਾ ਅਤੇ ਨੈਤਿਕਤਾ। ਉਸ ਦਾ ਕਹਿਣਾ ਹੈ ਕਿ ਕਵੀ ਦਾ ਫ਼ਰਜ਼ ਹੈ ਕਿ ਉਹ ਵਿਅਕਤੀ ਵਿਸ਼ੇਸ਼ ਦੇ ਵਿਸ਼ਲੇਸ਼ਣ ਦੀ ਥਾਂ ਸਮੁੱਚੀ ਜਾਤੀ ਦਾ ਵਿਸ਼ਲੇਸ਼ਣ ਪੇਸ਼ ਕਰੇ ਤੇ ਸਰਬ ਸਧਾਰਨ ਗੁਣਾਂ ਦਾ ਚਿਤਰਣ ਕਰੇ। ਉਸ ਦਾ ਇਹ ਵੀ ਕਹਿਣਾ ਹੈ ਕਿ ਕਵੀ ਕਿਸੇ ਭਾਵ ਦਾ ਨਿਰੂਪਣ ਕਰਨ ਤੋਂ ਪਹਿਲਾਂ ਉਸ ਦਾ ਅਨੁਭਵ ਰੱਖਦਾ ਹੋਵੇ ਤਾਂ ਹੀ ਉਹ ਉੱਚ ਕੋਟੀ ਦੀ ਕਾਵਿ ਰਚਨਾ ਕਰ ਸਕਦਾ ਹੈ। ਆਧੁਨਿਕ ਕਾਲ ਵਿੱਚ ਸਾਹਿਤ ਦੇ ਪ੍ਰਯੋਜਨ ਬਾਰੇ ਵਿਲੀਅਮ ਵਰਡਜ਼ਵਰਥ, ਮੈਥਿਊ ਆਰਨਲਡ ਤੇ ਟੀ. ਐਸ. ਇਲੀਅਟ ਦੇ ਵਿਚਾਰ ਬਹੁਤ ਮਹੱਤਵਪੂਰਨ ਹਨ। ਵਰਡਜ਼ਵਰਥ ਦਾ ਕਹਿਣਾ ਹੈ ਕਿ ਸਾਹਿਤ ਜਾਂ ਤਾਂ ਪਾਠਕ ਦੇ ਦਿਲ ਉੱਤੇ ਚੰਗਾ ਪ੍ਰਭਾਵ ਪਾਵੇ ਤੇ ਉਹਨਾਂ ਦੇ ਗਿਆਨ ਵਿੱਚ ਵਾਧਾ ਕਰੇ ਜਾਂ ਉਹਨਾਂ ਨੂੰ ਮਾਨਸਿਕ ਤੇ ਨੈਤਿਕ ਸੁੱਖ ਪ੍ਰਦਾਨ ਕਰੇ। ਉਸ ਦਾ ਵਿਚਾਰ ਹੈ ਕਿ ਸੱਚੇ ਸਾਹਿਤ ਦਾ ਪ੍ਰਯੋਜਨ ਪਾਠਕਾਂ ਦੀਆਂ ਭਾਵਨਾਵਾਂ ਨੂੰ ਵਧੇਰੇ ਸੰਤੁਲਿਤ, ਵਿਵੇਕਪੂਰਨ, ਸ਼ੁੱਧ ਤੇ ਪ੍ਰਕਿਰਤੀ ਦੇ ਸਮਾਨ ਬਣਾਉਣਾ ਹੈ। ਟੀ. ਐਸ. ਇਲੀਅਟ ਨੇ ਸਾਹਿਤ ਦੇ ਨੈਤਿਕ ਮੁੱਲਾਂ ਨੂੰ ਮਹੱਤਵ ਦਿੱਤਾ ਹੈ। ਉਪਰੋਕਤ ਸਾਰੇ ਭਿੰਨ-ਭਿੰਨ ਵਿਚਾਰਾਂ ਦੇ ਬਾਵਜੂਦ ਅਸੀਂ ਕਹਿ ਸਕਦੇ ਹਾਂ ਕਿ ਸਾਹਿਤ ਦਾ ਮੁੱਖ ਪ੍ਰਯੋਜਨ ਸੁਹਜ ਸੁਆਦ ਪੈਦਾ ਕਰਨਾ ਤੇ ਇਸ ਰਾਹੀਂ ਚੰਗੇਰੇ ਜੀਵਨ ਲਈ ਪ੍ਰੇਰਨਾ ਪੈਦਾ ਕਰਨਾ ਹੈ। ਇਸੇ ਕਾਰਨ ਸਾਹਿਤ ਨੂੰ ਜਨਤਾ ਦੀ ਡੰਗੋਰੀ ਕਿਹਾ ਜਾਂਦਾ ਹੈ। ਇਸ ਲਈ ਚੰਗੇ ਸਾਹਿਤਕਾਰ ਦਾ ਕਰਤੱਵ ਬਣ ਜਾਂਦਾ ਹੈ ਕਿ ਉਹ ਮਨੁੱਖ ਜਾਤੀ ਦੇ ਸਰਬ ਸਾਂਝੇ ਭਾਵਾਂ ਨੂੰ ਅਜਿਹੇ ਰਹੱਸਮਈ, ਰਸਮਈ ਤਰੀਕੇ ਨਾਲ ਬਿਆਨ ਕਰੇ ਕਿ ਪਾਠਕ ਉਸ ਵਿੱਚੋਂ ਅਨੰਦ ਪ੍ਰਾਪਤ ਕਰ ਸਕਣ। ਕਿਸੇ ਵੀ ਰਚਨਾ ਵਿੱਚ ਅਜਿਹਾ ਰਸ ਸੁਚੱਜੀ ਸ਼ਬਦ-ਚੋਣ, ਸ਼ਬਦ-ਚਿੱਤਰਾਂ, ਵਿਚਾਰਾਂ ਵਿੱਚ ਮਨੁੱਖੀ ਭਾਵਾਂ ਦੀ ਸਾਂਝ ਤੇ ਰਾਗ ਦੇ ਸੁਮੇਲ ਨਾਲ ਉਤਪੰਨ ਕੀਤਾ ਜਾ ਸਕਦਾ ਹੈ। ਇਹ ਰਸ ਗਦ ਵਿੱਚ ਪੈਦਾ ਕੀਤਾ ਜਾ ਸਕਦਾ ਹੈ ਤੇ ਪਦ ਵਿੱਚ ਵੀ। ਸੰਸਕ੍ਰਿਤ ਵਿਦਵਾਨਾਂ ਨੇ ਸਾਹਿਤ ਦੇ ਤਿੰਨ ਮੁੱਖ ਲੱਛਣ ਮੰਨੇ ਹਨ: ਸਤਿਅੰ, ਸ਼ਿਵੰ, ਸੁੰਦਰਮ। ਸਤਿਅੰ ਤੋਂ ਭਾਵ ਹੈ ਕਿ ਸਾਹਿਤ ਸੱਚ ਦੀ ਧਾਰਨੀ ਹੁੰਦਾ ਹੈ। ਸ਼ਿਵੰ ਤੋਂ ਭਾਵ ਹੈ ਕਿ ਇਹ ਜੀਵਨ ਲਈ ਕਲਿਆਣਕਾਰੀ ਹੁੰਦਾ ਹੈ ਤੇ ਸੁੰਦਰਮ ਤੋਂ ਭਾਵ ਹੈ ਕਿ ਸਾਹਿਤ ਸੁੰਦਰ ਦਾ ਪ੍ਰਕਾਸ਼ ਕਰਦਾ ਹੈ। ਸੀਤਾਰਾਮ ਚਤੁਰਵੇਦੀ ਨੇ ਆਪਣੀ ਪੁਸਤਕ ਸੰਪਾਦਨਾ ਸ਼ਾਸਤਰ ਵਿੱਚ ਸਾਹਿਤ ਦੇ ਪ੍ਰਯੋਜਨ ਦਾ ਜ਼ਿਕਰ ਕਰਦਿਆਂ ਇਸਦੇ ਹੇਠ ਲਿਖੇ ਉਦੇਸ਼ ਮੰਨੇ ਹਨ: ਆਤਮ-ਵਿਗਿਆਨ, ਅਰਥ ਪ੍ਰਾਪਤੀ, ਕਿਸੇ ਸੰਪਰਦਾਇ ਜਾਂ ਨੀਤੀ ਦਾ ਸਮਰਥਨ, ਕਿਸੇ ਵਾਦ ਦੀ ਪੇਸ਼ਕਾਰੀ, ਉਪਦੇਸ਼, ਪ੍ਰਾਰਥਨਾ, ਵਰਣਨ, ਸਮਾਜ ਸੁਧਾਰ, ਭਾਵ ਅਭਿਵਿਅੰਜਨ, ਸਵਾਂਤ ਸੁਖਾਇ ਅਤੇ ਕਾਵਿ ਚਤੁਰਤਾ ਦੀ ਪੇਸ਼ਕਾਰੀ। ਸਾਹਿਤ ਵਿੱਚ ਯਥਾਰਥ ਅਤੇ ਕਲਪਨਾ ਦੋਹਾਂ ਦਾ ਸੁਮੇਲ ਹੁੰਦਾ ਹੈ। ਰੂਸੀ ਲੇਖਕ ਦੋਸਤੋਵਸਕੀ ਦਾ ਕਹਿਣਾ ਹੈ ਕਿ ਕਲਾਕਾਰ ਜਿਸ ਚਿਹਰੇ ਨੂੰ ਪੇਸ਼ ਕਰਦਾ ਹੈ, ਉਸ ਦੇ ਅੰਦਰ ਦੀਆਂ ਵਿਸ਼ੇਸ਼ ਭਾਵਨਾਵਾਂ ਨੂੰ ਪ੍ਰਕਾਸ਼ਿਤ ਕਰਨ ਦੀ ਇੱਛਾ ਵੀ ਕਰਦਾ ਹੈ। ਇਸ ਇੱਛਾ ਦੇ ਬਹੁਤ ਸਾਰੇ ਪੱਖ ਤੇ ਅਨੁਭੂਤੀਆਂ ਹਨ ਜੋ ਕਲਾ ਅਰਥਾਤ ਸੁੰਦਰਤਾ ਦਾ ਰੂਪ ਧਾਰਨ ਕਰਦੇ ਹਨ। ਸੁੰਦਰਤਾ ਅਲੌਕਿਕਤਾ ਨਹੀਂ, ਪਰ ਅਸਧਾਰਨ ਹੁੰਦੀ ਹੈ ਅਤੇ ਉਸਦਾ ਸਧਾਰਨੀਕਰਨ ਕਲਾ ਦਾ ਰੂਪ ਧਾਰ ਲੈਂਦਾ ਹੈ।